ਦੇਣੀ ਚਾਹੁੰਦਾ ਜੀ ਕਿ ਇਹ ਆਪਣਾ ਆਟੋ ਚਲਾ ਕੇ ਆਪਣਾ ਜੀਵਨ ਬਸਰ ਕਰ ਰਹੇ ਆ, ਪਲੱਸ ਟੂ ਨੇ ਔਰ ਬੌੜਾ ਗੇਟ ਨਾਭਾ ਤੋਂ ਨੇ। ਤੇ ਭੈਣ, ਤੁਹਾਨੂੰ ਮੁਬਾਰਕਬਾਦ ਆ ਬਹੁਤ ਬਹੁਤ। ਇਹ ਸੈਕਟਰੀ ਵੀ ਨੇ ਜੀ ਇਹ ਯੂਨੀਅਨ ਦੇ ਤੇ ਸੁਖਦੇਵ ਮਾਲੀ ਜੀ ਪ੍ਰਧਾਨ ਨੇ। ਸਾਰੇ ਗਿਆਰਾਂ ਮੈਂਬਰੀ ਕਮੇਟੀ ਹੈ। ਜਿੰਨੇ ਭਰਾ ਸਾਡੇ ਖੜੇ ਨੇ, ਬਜ਼ੁਰਗ ਵੀ ਨੇ ਕਈ, ਇਹਨਾਂ ਨੂੰ ਮੈਂ ਸਲੂਟ ਕਰਦਾ ਕਿ ਇਹ ਆਪਣਾ ਜਿਹੜਾ ਕਿਰਤ ਹੈ, ਇਹ ਆਟੋ ਚਲਾ ਕੇ ਇੱਕ ਦੂਜੀ, ਇੱਕ ਤਾਂ ਸਵਾਰੀਆਂ ਜਿਹੜੀਆਂ ਨੇ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾਣੀਆਂ ਔਰ ਦੂਸਰੀ ਗੱਲ ਹੈ ਇੰਡੀਪੈਂਡੈਂਟ ਨੇ ਜੀ, ਆਪਣੇ ਕੰਮ ਦੇ ਖੁਦ ਮਾਲਕ ਨੇ, ਇਹ ਆਪਣੇ ਕੰਮ ਦੇ ਖੁਦ ਬੌਸ ਨੇ ਤੇ ਆਪਣੇ ਕੰਮ ਦੇ ਖੁਦ ਬੌਸ ਹੋਣ ਕਰਕੇ ਆਪਣਾ ਇਹਨਾਂ ਦਾ ਹਿਸਾਬ ਕਿਤਾਬ ਹੈ, ਆਪਣੇ ਤਰੀਕੇ ਨਾਲ ਚੱਲਦੇ ਆ, ਆਪਣੀ ਜ਼ਿੰਦਗੀ ਨਾਲ ਬਤੀਤ ਕਰਦੇ ਆ ਜੀ। ਤੇ ਇਹ ਕਮੇਟੀ ਗਿਆਰਾਂ ਮੈਂਬਰੀ ਚੁਣੀ ਹੈ। ਸੁਖਦੇਵ ਸਿੰਘ ਮਾਲੀ ਜੀ, ਸਾਡੀ ਭੈਣ ਰੇਨੂ ਜਿਹੜੇ ਨੇ ਇਹ ਮੇਨ ਕਮੇਟੀ 'ਚ ਨੇ, ਪ੍ਰਧਾਨ ਨੇ, ਸੈਕਟਰੀ ਨੇ, ਬਾਕੀ ਸਾਰੇ ਮੈਂਬਰ ਸਾਹਿਬਾਨ ਨੇ। ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਮੈਂ ਇਹਨਾਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਬਤੌਰ ਐਮਐਲਏ ਸੇਵਾਦਾਰ ਹੋਣ ਦੇ ਨਾਤੇ ਨਾਭਾ ਵਿਧਾਨ ਸਭਾ ਦਾ ਤੁਹਾਡੇ ਨਾਲ ਕੋਈ ਵੀ ਸੰਬੰਧਿਤ ਕੋਈ ਸਮੱਸਿਆ ਤੁਹਾਨੂੰ ਕਿਤੇ ਆਉਂਦੀ ਹੈ, ਕੋਈ ਪੁਲਿਸ ਪ੍ਰਸ਼ਾਸਨ ਨਾਲ ਆਉਂਦੀ ਹੈ, ਤੁਹਾਨੂੰ ਕੋਈ ਸਮਾਜਿਕ ਤੌਰ ਤੇ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ ਜਾਂ ਕਿਤੇ ਕੋਈ ਖੜਨ ਦੀ ਸਮੱਸਿਆ ਆਉਂਦੀ ਹੈ ਜਾਂ ਕੋਈ ਸਵਾਰੀ ਕੋਈ ਮਿਸਬਿਹੇਵ ਕਰਦੀ ਹੈ ਜਾਂ ਕੋਈ ਕਿਸੇ ਵੀ ਕੋਈ ਕੋਈ ਵੀ ਗੱਲਬਾਤ ਹੈ, ਤੁਸੀਂ ਮੈਨੂੰ ਦੱਸ ਸਕਦੇ ਹੋ। ਤੁਹਾਡਾ ਪਹਿਲ ਦੇ ਆਧਾਰ ਤੇ ਮਸਲਾ ਹੱਲ ਹੋ ਗਿਆ। ਵੈਸੇ ਤਾਂ ਬਹੁਤ ਸਮੂਥਲੀ ਸਾਰਾ ਕੰਮ ਚੱਲ ਰਿਹਾ। ਸੋ ਮੇਰੇ ਵੱਲੋਂ ਆਟੋ ਯੂਨੀਅਨ ਨਾਭਾ ਜਿਹੜੀ ਹੈ, ਜਿਹੜੇ ਜਿਹਨੇ ਸਾਡੇ ਭਰਾ ਤੇ ਭੈਣ ਸਾਡੀ ਆਟੋ ਚਲਾ ਰਹੀ ਹੈ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਹਮੇਸ਼ਾ ਤੁਸੀਂ ਚੜ੍ਹਦੀ ਕਲਾ 'ਚ ਰਹੋ ਔਰ ਇਸੇ ਤਰੀਕੇ ਨਾਲ ਆਪਣਾ ਕੰਮ ਕਾਰ ਜਿਹੜੇ ਕਰਦੇ ਰਹੋ।
ਨਾਮ ਰੇਨੂ ਆ, ਮੈਂ ਪਲੱਸ ਟੂ ਕੀਤੀ ਹੋਈ ਹੈਗੀ ਔਰ ਮੈਂ E ਰਿਕਸ਼ਾ ਚਲਾਉਂਦੀ ਹੈਗੀ। ਤੇ ਮੇਰੀ ਇਹੀ ਨਾਭੇ 'ਚ ਗੁਜ਼ਾਰਿਸ਼ ਹੈਗੀ ਕਿ ਜਿਹੜੇ E ਰਿਕਸ਼ਾ ਚਲਾ ਰਹੇ ਨੇ, ਕੁਝ ਬਿਨਾਂ ਸਟੈਂਡ ਤੋਂ ਖੜੇ ਨੇਗੇ, ਜਿਨ੍ਹਾਂ ਨੂੰ ਸਟੈਂਡ ਤੇ ਖੜਾ ਨਹੀਂ ਦਿੱਤਾ ਜਾਂਦਾ ਹੈਗਾ, ਉਹਨਾਂ ਨੂੰ ਝਿੜਕਿਆ ਜਾਂਦਾ ਗਾ, ਮਾਰ ਕੁੱਟ ਕੀਤੀ ਜਾਂਦੀ ਹੈਗੀ, ਤਾਂ ਕਿ ਉਹਨਾਂ ਨੂੰ ਸਟੈਂਡ ਵੀ ਦਿੱਤਾ ਜਾਵੇ ਖੜਨ ਲਈ। ਤੇ ਜੋ ਕੋਈ ਨਸ਼ੇ ਕਰਕੇ ਮਾਰ ਕੁੱਟ ਕਰਦੇ ਨੇਗੇ, ਸਵਾਰੀਆਂ ਖੋਹ ਕੇ ਲੈ ਜਾਂਦੇ ਨੇਗੇ, ਉਹਨਾਂ ਤੇ ਵੀ ਰੋਕ ਲਾਈ ਜਾਵੇ। ਔਰ ਦੇਵ ਮਾਨ ਜੀ ਆਏ ਨੇਗੇ ਤੇ ਅਸੀਂ ਉਹਨਾਂ ਦਾ ਸਵਾਗਤ ਕੀਤਾ ਗਾ। ਸਾਨੂੰ ਉਹਨਾਂ ਨੇ ਪਹਿਲ ਦਿੱਤੀ ਹੈਗੀ ਕੋਈ ਚੰਗਾ ਕੰਮ ਕਰਨ ਲਈ ਤੇ ਅਸੀਂ ਇਹਨਾਂ ਦੀ ਹਦਾਇਤੀ ਦੇ ਵਿੱਚ ਜੋ ਵੀ ਇੱਥੇ ਕੰਮ ਆਗਾ ਯੂਨੀਅਨ ਦਾ, ਸਹੀ ਢੰਗ ਨਾਲ ਕਰਾਂਗੇ ਤੇ ਨਿਭਾਵਾਂਗੇ। ਧੰਨਵਾਦ।
ਮਾਲੀ, ਅੱਜ ਆਮ ਆਦਮੀ ਪਾਰਟੀ ਨੇ ਮੇਰੀ ਨਿਮਰਤਾ, ਸਚਾਈ ਔਰ ਬੇਨਤੀ ਨੂੰ ਕਬੂਲ ਕਰਦੇ ਹੋਏ ਇੱਥੇ ਇੱਕ ਐਸੋਸੀਏਸ਼ਨ ਬਣਾਈ ਹੈ ਵੀ ਇੱਥੇ ਜਿਹੜੀ ਆਮ ਜਨਤਾ ਹੈ, ਉਹਨਾਂ ਦੀ ਢੋ ਢੁਆਈ ਸਹੀ ਹਿਸਾਬ ਨਾਲ ਹੋਈ ਜਾਵੇ ਔਰ ਜੋ ਵੀ ਗਰੀਬ ਆਦਮੀ ਹੈ, ਕਿਸੇ ਕੋਲ ਕਿਰਾਇਆ ਨਹੀਂ ਹੁੰਦਾ, ਉਹਨੂੰ ਫ੍ਰੀ ਛੱਡਿਆ ਜਾਵੇ ਔਰ ਕਿਸੇ ਨੂੰ ਹਨੇਰੇ ਸਵੇਰੇ ਜਿਹੜੀ ਖੱਜਲ ਖੁਆਰੀ ਬੰਦ ਕੀਤੀ ਜਾਵੇ। ਕਿਉਂ ਸਰਕਾਰ ਦੀਆਂ ਸਾਡੀਆਂ ਨੀਤੀਆਂ ਇਹੀਆਂ ਜਿਹੀਆਂ ਨੇ ਵੀ ਜਨਤਾ ਨਾਲ ਜੁੜ ਕੇ ਰਹੋ ਔਰ ਜਨਤਾ ਦਾ ਭਲਾ ਕਰੋ। ਸਰਕਾਰਾਂ ਤਾਂ ਪਹਿਲਾਂ ਵੀ ਬਹੁਤ ਆਈਆਂ ਨੇ, ਪਰ ਆਹ ਜਿਹੜੀ ਸਰਕਾਰ ਹੈ, ਇਹ ਹੇਠੋਂ ਲੈ ਕੇ ਜ਼ਮੀਨੀ ਪੱਧਰ ਤੇ ਕੰਮ ਕਰ ਰਹੀ ਹੈ। ਇਹਨਾਂ ਨੇ ਮੇਰੀ ਇਮਾਨਦਾਰੀ ਨੂੰ ਦੇਖਦੇ ਹੋਏ ਮੈਨੂੰ ਤਹਿਸੀਲ ਦਾ ਪ੍ਰਧਾਨ ਲਾਇਆ ਔਰ ਮੈਂ ਇਹ ਪੰਜਾਬ ਸਰਕਾਰ ਦਾ, ਅਕ ਮੁੱਖ ਮੁੱਖ ਮੰਤਰੀ ਪੰਜਾਬ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਔਰ ਖਾਸ ਕਰਕੇ ਨਾਭਾ ਦੇ ਦੇਵ ਮਾਨ ਜੀ ਦਾ। ਇਹਨਾਂ ਨੇ ਸਾਨੂੰ ਹੋਰ ਵੀ ਕਿਹਾ ਵੀ ਤੁਹਾਨੂੰ ਕੋਈ ਯੂਨੀਅਨ ਪ੍ਰਤੀ ਕੋਈ ਵੀ ਇੱਥੇ ਤੁਹਾਨੂੰ ਸਮੱਸਿਆ ਆਵੇ, ਕਿਤੇ ਕੋਈ ਅੱਡਾ ਬਣਨਾ ਜਾਂ ਕੋਈ ਤੁਹਾਨੂੰ ਖੜਨ ਦੀ ਦਿੱਕਤ ਹੈ, ਉਹ ਮੈਨੂੰ ਜਦੀ ਦੱਸੋ, ਤੁਹਾਡੀ ਫੌਰਨ।